ਇਹ ਵੀਰ ਮੇਰੇ ਆ, ਮੁਕਾਬਲਾ ਫੇਰ ਦੇਖ ਲਈ, ਪਹਿਲਾਂ ਫੋਨ ਚਲਾ ਲਾ। ਉੱਥੇ ਸਿਰੇ ਖੜੋ ਯਾਰ ਵੀਰੇ, ਲਾਈਨ ਅਪ ਹੋ ਕੇ ਖੜੋ ਮੇਰਾ ਵੀਰ, ਬੇਨਤੀ ਆ ਯਾਰ, ਲਾਈਵ ਚੱਲ ਰਿਹਾ, ਤੂੰ ਤਾਂ ਟੰਡੀ ਬਣਾ ਲਈ। ਮਨਪ੍ਰੀਤ ਦੇ ਵੇਟ ਰੋਕ ਦੇ ਆ ਵੀਰੇ, ਜਿਹੜਾ ਲਾਈਨ ਚ ਆਊਗਾ ਉਹਦਾ ਵੇਟ ਹੋਣਾ ਵਾ ਵੀਰੇ। ਅੱਗੇ ਲੈ ਜਾਓ ਇਹਨਾਂ ਦੇ ਮਗਰ ਲੱਗੋ ਮਿਹਨਤ ਨਾਲ, ਜਾਂ ਡਿਸਪਲਿਨ ਤਾਂ ਬਣਾਓ ਕੋਈ।
ਉਹ ਵੀਰੇ ਵੀਰ ਬਣ ਕੇ
ਲੈ ਜਾ ਵੀਰੇ ਅੱਗੇ ਬੱਕਰਾ, ਉਹ ਵੀਰ ਮੇਰੇ ਲੈ ਜਾ ਬੱਕਰਾ, ਲੈ ਜਾ ਬਾਹਰ ਲੈ ਜਾ, 30 ਤੋਂ ਬਾਹਰ ਵਾਲੇ ਵੀਰੇ ਇਹਨੂੰ ਵੀ ਉੱਧਰ ਲੈ ਜਾ ਵੀਰੇ, ਲੈ ਜਾ, ਇਹ ਤਾਂ 30 ਤੋਂ ਘੱਟ ਹੀ ਆ ਇਹ। ਲੈ ਜਾ, ਲੈ ਜਾ ਇਹਨੂੰ, ਇਹਨੂੰ ਵੀ ਲੈ ਜਾ ਵੀਰੇ, ਬੱਕਰਾ ਇਹ ਯਾਰ। ਪੱਠ ਉੱਧਰ ਰੱਖੋ, ਇਹ ਤਾਂ ਬੱਕਰੇ ਚੱਲਦੇ ਨੇ
ਉਹ ਵੀਰੇ ਪੱਠਾਂ ਵਾਲੇ ਤਾਂ ਇੱਧਰ ਕਰ ਲੋ, ਕਾਹਨੂੰ ਆਉਂਗੇ ਤਾਂ ਸਾਰਿਆਂ ਦੇ।
ਵੀਰੇ। ਪੱਠਾ ਵਾਲਾ ਕੋਈ ਨਾ ਆਇਓ ਹਜੇ, ਪੱਠਾ ਵਾਲੇ ਬਾਹਰ ਖੜੋ ਰਿੰਗ ਤੋਂ, ਮੁਕਾਬਲਾ ਚੱਲ ਰਿਹਾ ਹਜੇ। ਕੱਲੇ ਬੱਕਰੇ ਆਉਣ ਸਾਡੇ ਕੋਲੇ 15 ਤੋਂ 30 ਕਿਲੋ ਵਾਲੇ। ਬੱਕਰਾ ਲੈ ਜਾ ਵੀਰੇ ਉੱਥੇ ਸਾਹਮਣੇ ਹੋ ਗਿਆ ਵੀਰੇ ਵੇਟ ਤੇਰਾ, ਲੈ ਜਾ ਕਰਾ ਉੱਥੇ
ਇਹਦਾ 40 ਕਿਲੋ ਦਾ ਬੱਚਾ ਗਿਆ,
ਵੀਰੇ, ਬਾਹਰ ਲੈ ਜਾਓ, ਅਗਲੇ ਰਾਉਂਡ 'ਚ ਲਿਆਇਓ, ਕੋਈ ਨਹੀਂ, ਅਗਲੇ ਰਾਉਂਡ 'ਚ,
32-33 ਕਿਲੋ ਆ ਵੀਰੇ।
ਅਗਲੇ ਰਾਉਂਡ 'ਚ ਆਊਗਾ ਜੀ, ਅਗਲੇ ਰਾਉਂਡ 'ਚ ਸਿਰਫ ਅੱਧੇ ਕਿਲੋ ਦੀ ਰਿਆਇਤ ਦੇਣੀ ਆ, 2.5 ਕਿਲੋ ਵੇਟ ਵਾਧਾ ਗਾਂਧੀ ਨਗਰ ਆਹੀ ਤੇ ਕਿਹੜਾ ਪੂਰਾ ਹੋ ਜਾਊ, ਇਹ ਅਗਲੇ ਰਾਉਂਡ 'ਚ ਆਊਗਾ। ਉਹ ਭਰਾਵਾ ਬਾਹਰ ਲੈ ਜਾ, ਅਜੇ ਰਾਉਂਡ ਚੱਲਦਾ ਪੱਠਾਂ ਦਾ, ਬੱਕਰਿਆਂ ਦਾ ਮੁਕਾਬਲਾ ਸ਼ੁਰੂ ਕਰਨਾ ਇੱਧਰ
ਓਏ ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ ਬਾਈ, ਪਿੱਛੇ ਚੱਲੋ ਵੀਰੇ, ਪਿੱਛੇ ਹੋ ਜਾਓ, ਪਿੱਛੇ ਹੋ ਜਾ, ਪਿੱਛੇ ਹੋ ਜਾ ਵੀਰੇ, ਪਿੱਛੇ ਹੋ ਜਾਓ, ਹੋ ਜਾਓ ਬਾਪੂ, ਇੱਧਰ ਹੋ, ਉਰੇ ਹੋ ਜਾਓ ਬਜ਼ੁਰਗ, ਬਾਹਰ ਹੋ, ਇੱਧਰ ਹੋ ਜਾਓ, ਪਿੱਛੇ ਹੋ ਜਾਓ,
ਵੀਰੇ, ਮਗਰ ਲੈ ਕੇ ਚੱਲੋ, ਮਗਰ ਦੀ ਆਓ ਵੀਰੇ, ਇਹਨੂੰ ਲੈ ਕੇ ਆਹ ਬੱਕਰਾ ਮਗਰ ਲੈ ਕੇ ਜਾ ਵੀਰੇ, ਆਹ ਚਿੱਟਾ ਬੱਕਰਾ ਮਗਰ ਕਰੋ। ਹੋਵੋ ਮੜਿਆ ਵੀਰ, ਮਗਰਲੇ ਪਾਸੇ ਜਾਓ, ਲਾਈਨ ਲੱਗੀ ਹੋਈ ਆ, ਕਿਸੇ ਦਾ ਬੱਕਰਾ ਨਹੀਂ ਚੱਲਣਾ ਲਾਈਨ ਤੋਂ ਬਿਨਾਂ। ਆ ਬਾਈ ਜੀ ਮਗਰ ਦੀ ਆਓ, ਆ ਵੀ ਲਿਆ ਬੱਕਰਾ ਇੱਧਰ, ਆਹ ਫੜ ਡੱਬਾ ਬੱਕਰਾ ਬਾਈ ਉੱਧਰ ਦੀ ਆ, ਚਿੱਟਾ ਬੱਕਰਾ ਸਭ ਤੋਂ ਮਗਰ ਲੈਵਲ ਲੱਗੂ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ,
ਆ ਬੱਕਰੇ ਦਾ ਵੇਟ ਵਾਧਾ ਵੀਰੇ, ਲੈ ਜਾਓ ਅਗਲੇ ਰਾਉਂਡ 'ਚ ਲਿਆਇਓ। ਇਹ ਥੋੜਾ ਵੱਡਿਆ ਬੱਕਰੇ ਪਊਗਾ, ਪਊ ਲਾਜ਼ਮੀ। ਜੇ ਵੇਟ ਤੋੜਨਾ ਤੋੜਨਾ, ਇਹ ਘੱਟੋ ਘੱਟ 40 ਕਿਲੋ ਵੇਟ ਆ ਬੱਕਰੇ ਦਾ, 38 40 ਤੋਲ ਦਿੰਦੇ ਆ, ਕੋਈ ਨਹੀਂ, ਤੇਰੀ ਸ਼ੱਕ ਕੱਢ ਦਿੰਦੇ ਆ। ਉਹ ਕੋਈ ਨਹੀਂ, ਉਹ 100 ਗ੍ਰਾਮ ਮਾੜਾ ਮੋਟਾ ਹਿਲਦਾ ਕੰਡਾ, ਕੋਈ ਨਹੀਂ, ਤੂੰ ਚੱਕ ਬੱਕਰਾ। ਆਪਾਂ ਅੱਧੇ ਕਿਲੋ ਦੀ ਛੋੜ ਦੇਤੀ, ਜਿਹੜਾ 30.5 ਕਿਲੋ ਹੋਊਗਾ ਉਹ ਰਿੰਗ 'ਚ ਜਾਊ, ਆਉਣ ਦੇ ਰਿੰਗ 'ਚ ਜਾਊਗਾ, ਇਹ ਪੂਰਾ 30 ਕਿਲੋ ਆ। ਯਾਰ ਪੱਠਾ ਕਾਹਤੇ ਲਾਈ ਫਿਰਦੇ ਹੋ ਵਿੱਚ? ਬਾਹਰ ਲੈ ਕੇ ਜਾ ਵੀਰੇ, ਬਾਹਰ ਬਾਹਰ ਲੈ ਕੇ ਜਾਓ।
ਇੱਧਰ ਆ ਜਾ ਵੀਰੇ, ਇੱਧਰ ਆ।
ਅਸੀਂ ਬੱਕਰੇ ਕਹੀਏ ਨਾ, ਤੁਸੀਂ ਪੱਠਾ ਲਈ ਜਾਂਦੇ ਸਾਡੇ ਕੋਲੇ।
ਚੱਲ ਚੱਲ ਵੀਰੇ, ਲਾ ਦੇ ਸਿਕੰਦਰਾ, ਇਹਦਾ ਵੱਡਾ ਵੀਰੇ, ਵੱਧ 2-3 ਕਿਲੋ।
ਅਮਨ ਵੀ ਤੇ ਤੋਲ ਦੀ ਸ਼ੱਕ ਕੱਢ ਦੇ, ਵਜਨ ਵਾਧਾ ਪੈ ਜਾਂਦਾ, ਤੋਲ ਦੇ।
ਉਹ ਯਾਰ ਬਾਪੂ 40 ਕਿਲੋ ਦਾ
ਉਹ ਮੈਂ ਕਹਿੰਦਾ ਵੀ 40 ਕਿਲੋ ਕਹੀ ਤਾਂ ਜਾਣਾ।
ਲੈ
ਲਓ ਜੀ 42 43 ਕਿਲੋ ਭਾ।
ਵਾਧਾ ਸਿਕੰਦਰਾ, ਕੱਢ ਲਾ, ਕੱਢ ਲਾ, ਵਹਿਮ ਕਾ ਵਾਧਾ।
ਹੱਥ ਨਹੀਂ ਹੈਗਾ। ਆ ਜਾ ਵੀ,
ਚੱਲ ਆ ਜਾ, ਦੇਖ ਲੈ ਇੱਕ ਵਾਰੀ ਹੁਣ।
ਲੈ ਜਾ ਵੀ, ਲੈ ਜਾ ਕਰਾਂ ਉਹ ਲੈ ਜਾਓ।
ਉਹ ਵਾਧਾ ਨਾ
ਉਹ ਬਾਬਾ ਜੀ ਮੁਰਗੀ ਵਾਲਾ ਆਇਆ ਆਪਣਾ ਸੀਰਾ ਤਲਵੰਡੀ।
ਸਿਕੰਦਰਾ, ਸਾਡੀਆਂ ਅੱਖਾਂ ਹੀ ਵੀਰੇ ਕੈਮਰੇ ਨੇ। ਰੋਜ਼ ਦਾ ਹੀ ਕੰਮ ਆ, ਕਿਹੜਾ ਅੱਜ ਨਵੇਂ ਜੰਮੇ ਆ ਹੈ।
ਹੈਲੋ, ਜਲਦੀ ਕਰੋ ਮੇਰਾ ਵੀਰ।
ਵੀਰੇ ਚੱਕ ਚੱਕ ਯਾਰ,
ਵੀਰੇ ਉਹਨਾਂ ਛੇਤੀ ਹੋਊਗਾ, ਧੱਕਾ ਨਾ ਮਾਰੋ। ਹਮਨੇ ਰੋਕ ਦੇ ਇੱਥੇ ਪੈਂਦਾ।
ਚੱਲ ਲਾ ਦਿਆ ਕਰ ਮਿੰਟ ਮਿੰਟ ਯਾਰ।
ਤੂੰ ਇੱਧਰ ਆ ਜਾ, ਮੂਹਰੇ ਆ,
ਵਾਧਾ ਵੀਰੇ,
ਕੱਢੀ ਚੱਲ ਫਟਾਫਟ ਯਾਰ ਇਹਨਾਂ ਨੂੰ। ਜਿਹੜਾ ਵੱਧ ਵਾਲਾ ਇੱਧਰ ਮੋੜੀ ਚੱਲੋ।
ਰੋਕੀ ਜਾਂਦੇ ਆ, ਰੁਕਦੇ ਆ ਉੱਥੇ।
37 ਕਿਲੋ ਭਾਰ ਆ ਜੀ ਇਹਦਾ।
ਇੱਧਰ ਲੈ ਜਾਓ ਜੀ, ਇੱਧਰ ਇੱਧਰ ਲੈ ਜਾਓ।
ਕੋਈ ਨਹੀਂ, ਤੂੰ ਰੁਕ ਜਾ, ਇੱਥੇ ਖੜ ਜਾ, ਕੁਛ ਨਹੀਂ ਆਪਾਂ ਕਰੋ ਕਹਿਣਾ। ਰੋਕੋ ਮਿੰਟ, ਇੱਕ ਮਿੰਟ ਰਖਾ ਲਾਣ ਤੇਰਾ ਰੋਕ ਲਾ।
ਮੰਡੀ ਜ਼ੀਰੋ ਕੀਤੀ ਹੋਈ ਆ,
28 ਕਿਲੋ ਭਾਰ ਆ ਜਾਓ ਇੱਧਰ। ਆ ਚੱਕ ਡੱਬਾ ਬੱਕਰਾ, ਡੱਬਾ ਬੱਕਰਾ ਚੱਕ ਜਲਦੀ।
ਵਾਧੇ ਹੋਈ ਇਹਦੇ ਚ ਵੀ
ਜੇ ਤੁਸੀਂ ਲਾਈਨ ਬਣਾ ਲਓ ਨਾ, ਅੱਧੇ ਟਾਈਮ ਤੇ ਤੋਲੇ ਜਾਣਗੇ।
ਹੈ, ਵਾਧਾ ਇਹਦਾ। ਚੱਲ ਆ
37 ਕਿਲੋ ਭਾਰ ਆ ਜੀ ਇਹਦਾ, ਅਗਲੇ ਰਾਉਂਡ ਜਾਊਗਾ।
ਅਗਲੇ ਰਾਉਂਡ ਚ ਆਊਗਾ ਜੀ ਇਹ।
ਚੱਕ ਚੱਕ ਕਰਾ ਜਲਦੀ ਕਰ ਲਿਆ ਮੱਲਾ ਗਾਹਨੂੰ ਕਰ ਜੀ।
ਉਹ ਵੀਰੇ ਆਪਦੇ ਆਪ ਕੋਈ
ਓਏ ਇੱਧਰ ਕਾਹਤੇ ਵਗ ਜਾਂਦੇ ਹੋ, ਇੱਧਰ ਵੀ ਖੜੇ ਆ, ਆ ਜਾ ਹੁਣ।
ਨਾਲੇ ਇੱਧਰ ਦੇ, ਇੱਧਰ ਦੇ ਭਾਈ, ਆਪਦੇ ਆਪ ਕੋਈ ਬੱਚਾ ਉੱਧਰ ਨਾ ਰਿੰਗ ਚ ਲੈ ਜਿਓ। ਜੇ ਸਾਨੂੰ ਕਿਸੇ ਵੀ ਬੱਚੇ ਤੇ ਡਾਊਟ ਹੋ ਗਿਆ, ਅਸੀਂ ਦੁਬਾਰੇ ਉਹਦਾ ਵਜਨ ਕਰਾਂਗੇ, ਨਾਲੇ ਡੰਡ ਲੱਗੂਗਾ।
ਵਜਨ ਨਹੀਂ ਜੀ, ਅਗਲੇ ਰਾਉਂਡ 'ਚ ਵੀ ਨਹੀਂ ਪੈਣਾ ਉਹ।
ਉਹ ਫਿਰ ਅਗਲੇ ਰਾਉਂਡ 'ਚ ਵੀ ਨਹੀਂ ਪੈਣਾ ਵੀਰੇ।
ਆਉਣ ਦਿਓ, ਆ ਜਾਓ, ਆ ਜਾਓ,
ਜਾਣ ਦੇ, ਜਾਣ ਦੇ, ਜਾਣ ਦੇ,
ਜਾਣ ਦੇ। ਆ ਚੱਕ ਬਈ, ਆ ਚੱਕ ਚੱਕ ਰਾ, ਕੋਈ ਨਹੀਂ।
ਇਹਦਾ ਵਾਧਾ ਜੀ।
ਤੂੰ ਛੱਡ ਦੇ ਪੁੱਤ ਬੱਕਰਾ ਹੁਣ, ਵਜਨ ਵਿੱਚ ਆ ਜਾਣਾ ਤੇਰਾ। ਛੱਡ ਦੇ, ਇਹਨੂੰ ਵੀ ਲਿਆ ਉਰੇ।
ਚੱਲ ਜਾਣ ਦੇ,
ਆਉਣ ਦੇ, ਆਉਣ ਦੇ ਇਹਨੂੰ ਇੱਧਰ। ਆ ਲੈ ਵੀ ਚੱਕ ਰਾ, ਇਹਨੂੰ ਚੱਕ, ਲੈ ਜਾ ਉਧਰ, ਲੈ ਜਾ ਪੁੱਤ, ਕਹਾਂ ਕੰਨ ਫੜ ਕੇ ਲੈ ਜਾ,
ਚੱਕ ਇਹਨੂੰ, ਚੱਕ ਵੀਰੇ, ਜਾਣ ਦੇ। ਮਿੰਟ ਉਹ ਵੀਰੇ ਇਹਦਾ ਵਾਧਾ, ਇਹਦਾ ਬਹੁਤ ਵਾਧਾ ਖਸਮਾ।
ਲੈ ਜਾਓ, ਲੈ ਜਾਓ। ਉਹ ਲੈ ਜਾ ਭਰਾਵਾ, ਤਾਂ 40 ਪਲੱਸ ਵੇਟ ਆ। ਇਹ ਮੱਲਾਂ 'ਚ ਭੈੜਾ ਬੱਚਿਆਂ ਚ ਆਈ ਜਾਂਦਾ, ਅਗਲੇ ਰਾਉਂਡ 'ਚ ਆਈ।
ਕਿਹੜਾ
ਨਹੀਂ ਯਾਰ, ਇਹ ਨਹੀਂ ਵਾਧੇ, ਤਾਂ 26 ਕਿਲੋ ਭਾਰ ਆ।
ਇਹਦਾ ਵੀਰੇ ਵਾਧਾ ਬਾਈ।
ਉਹ ਤੋਲ ਦੇ ਯਾਰ, ਆ ਗਿਆ ਹੁਣ, ਕੱਢ ਦੇ ਸ਼ੱਕ।
ਇਹਦੀ ਢੂਹੀ ਉਦੋਂ ਨੂੰ ਇਹ ਹੋ ਜੋ
ਉਹ ਇਹਨਾਂ ਤੋਂ ਦਬਾਉਣਾ ਆਪਾਂ 100 100।
ਲੈ
ਵੀਰੇ 40 ਕਿਲੋ ਵੇਟ ਆ, ਇੱਕ ਅੱਧੇ ਕਿਲੋ ਦੀ ਸ਼ੱਕ ਕੱਢ ਲਿਆ ਕਰੋ, 10-10 ਕਿਲੋ ਦੀ ਨਾ ਕੱਢਿਆ ਕਰੋ।
ਵੱਡਾ ਵੀਰੇ,
ਆਵਾਸੀਆਂ ਲਈ ਜਾਂਦੇ ਆ ਸਾਡੇ ਅਸਲਮ ਖਾਨ ਜੀ। ਚਾਹ ਚੂ ਬਣਾਓ ਸਟੇਜ ਤੇ ਭਾਈ ਟੈਂਟ ਵਾਲਿਓ। ਸਾਡੇ NRI ਵੀਰ ਆਏ ਨੇ ਗੁਰਪ੍ਰੀਤ ਸਿੰਘ ਜੀ ਕੈਨੇਡਾ ਤੋਂ, ਬੇਨਤੀ ਆ ਸਟੇਜ ਤੇ ਪਹੁੰਚੋ ਵੀਰੇ।
ਜਾਣ ਦੇ ਯਾਰ, ਜਾਣ ਦੇ।
ਸਟੇਜ ਤੇ ਜਾਣਾ ਵੀਰੇ, ਸਟੇਜ ਤੇ ਉੱਥੇ। ਨਹੀਂ ਨਹੀਂ, ਆਏ ਨਹੀਂ ਗੱਲ ਬਣਨੀ, ਆਏ ਨਹੀਂ ਯਾਰ ਗੁਰਪ੍ਰੀਤ, ਉੱਥੇ ਚੱਲੋ ਸਟੇਜ ਤੇ, ਉੱਥੇ ਚੱਲੋ, ਤੁਸੀਂ ਵੀ ਚੱਲੋ ਖਾਲਸਾ ਜੀ ਸਟੇਜ ਤੇ।
ਓਏ ਇੱਧਰ ਲਿਆ, ਇੱਧਰ ਲਿਆ ਵੀਰੇ। 33 ਕਿਲੋ ਆ ਜੀ।
ਖਾਨ ਸਾਹਿਬ ਜੀ, ਚਾਹ ਚੂਹ ਦਾ ਆਰਡਰ ਦੇ ਦਿਓ ਸਟੇਜ ਤੇ।
ਯਾਰ ਤੂੰ ਅਗਲਾ ਆਇਆ ਏਡੀ ਦੂਰੋਂ, ਤੂੰ ਚੱਕ
ਉਹ ਵੀਰੇ, ਜਿਹੜੇ ਸਾਡੇ ਸੇਵਾਦਾਰ ਵੀਰ ਨੇ, ਚਾਹ ਲਿਆਓ ਜੱਜਾਂ ਵਾਸਤੇ ਵੀ ਤੇ ਸਟੇਜ ਵਾਸਤੇ ਵੀ। ਮੈਂ ਇੱਕ ਵੀਰਾਂ ਨੂੰ ਬੇਨਤੀ ਕਰਾਂ, ਵੈਸੇ ਸੁਣਦੇ ਤਾਂ ਹੈ ਨਹੀਂ ਯਾਰ, ਕਮ ਸੇ ਕਮ 2 ਕਿਲੋ 3 ਕਿਲੋ ਦੀ ਸ਼ੱਕ ਕੱਢ ਲਿਆ ਕਰੋ, ਉਹਨਾਂ ਸਮਾਂ ਜ਼ਿਆਦਾ ਖਰਾਬ ਹੁੰਦਾ। ਜਿਨ੍ਹਾਂ ਦਾ ਵੇਟ ਵੱਧਦਾ ਵੀਰੇ, ਇਹਨਾਂ ਦਾ ਇੱਕ ਰਾਉਂਡ ਹੋਰ ਆਉਣਾ ਖੀਰਿਆਂ ਦਾ, ਤਿਆਰ ਰੱਖਿਓ।
ਜਾ।
ਜਿਨ੍ਹਾਂ ਦਾ 30 ਕਿਲੋ ਤੋਂ ਵੇਟ ਵੱਧਦਾ,
1 ਕਿਲੋ ਜਾਣ ਦੇ ਤਾਂ ਜਾਣ ਦੇ। ਇੱਧਰ ਉਹਦਾ 1 ਕਿਲੋ ਹੈ।
ਉਹਦਾ ਦੁਬਾਰੇ ਸ਼ੱਕ ਕੱਢ। ਇੱਕ ਮਿੰਟ, ਇੱਕ ਮਿੰਟ, ਉੱਤੇ ਚੜੀ ਕਰਾ ਕੰਡਾ ਸਾਡੇ
ਉਹ ਕੋਈ ਨਾ ਵੀਰੇ ਯਾਰ, ਅਸੀਂ ਆਪ ਹੀ ਸੋਟ ਕਰਦਾ, ਕਾਹਨੂੰ ਟਾਈਮ ਖਰਾਬ ਕਰਿਆ ਯਾਰ। ਗੋਦੀ ਫੜਾ ਇਹਦਾ ਕਿੱਡਿਆ ਕਦੇ ਅੱਧੀ ਕਿਲੋ ਛੱਡ ਦਾਂਗੇ ਤੈਨੂੰ, ਹੋਰ ਦੱਸ ਯਾਰ
ਕਰਾ 200 ਗ੍ਰਾਮ ਹੈ ਕੰਡਾ ਛੱਡ ਦਿਆਂਗੇ। 600 ਗ੍ਰਾਮ ਤਾਂ ਵੀ ਤੁਹਾਨੂੰ ਲੰਘਾ ਦਿਆਂਗੇ।
ਕਿੱਡੀ ਕੁ ਗੱਲ ਹੈ ਯਾਰ।
600 ਵੀ ਹੋ ਗਿਆ ਤਾਂ ਵੀ ਲੰਘਾ। 30 ਕਿਲੋ 100 ਗ੍ਰਾਮ ਆ, ਭੇਜ ਇੱਧਰ।
ਜਾ ਉਹੀ ਕਿਹਾ ਨਾ, 31 ਦੀ 100 ਦੀ। ਉਹ ਵੀਰ ਬਣ ਕੇ ਪਿੱਛੇ ਨੂੰ ਰਹੋ। ਚਲੋ ਜੀ ਇੱਧਰ ਲੈ ਜਾਓ ਬਾਹਰ, ਜਿਆਦੇ ਆ 32 33 ਕਿਲੋ ਆ ਵੀਰੇ, 32 33 ਕਿਲੋ। ਇੱਧਰ ਆ ਜਾ ਵੀਰੇ।
ਪਤਾ ਵੀ ਸਿੰਘ ਬਸਾਊ ਨੂੰ ਰੋਕ ਦੋ ਭਾਈ।
ਉਹ ਵੀਰੇ ਕਰਤਾ, ਹੁਣ ਕਿੰਨੀ ਕੁ ਵਾਰੀ ਕਰਾਂਗੇ ਯਾਰ। ਉਹ ਜ਼ੀਰੋ ਇਹਦਾ ਵਜਨ ਵੀ ਵਿੱਚ ਹੀ ਲੱਗੂ। ਲੈ ਆ ਦੇਖ ਲੈ, ਬਸ
ਕੱਲੇ ਦਾ ਥੋੜੀ ਵੱਧ ਦੱਸ ਦੂੰ।
ਸਾਡਾ ਦੁਸ਼ਮਣ ਥੋੜੀ ਆ ਭਰਾਵਾ ਕੋਈ ਤੂੰ। ਇੱਧਰ ਲੈ, ਇੱਧਰ ਵੀਰੇ, ਓਏ ਇੱਧਰ, ਇੱਧਰ ਲਿਆ, ਇੱਧਰ ਲਿਆ, ਛੱਡ ਦੇ। ਚਲੋ ਜੀ ਜਾਣ ਦੋ। ਚੱਕ ਹੀਰੇ ਚੱਕ ਗਿਆ ਮੈਂ ਮਿੰਟ। ਉਹ ਗਾਹਾਂ ਹੋਈ ਚਲੋ ਵੀਰ ਬਣ ਕੇ, ਇੱਥੇ ਕਾਹਨੂੰ ਯਾਰ ਇਕੱਠ ਕਰ ਲਿਆ ਤੁਸੀਂ ਨੇ। ਚੱਲ ਇੱਧਰ ਕੱਢ ਇੱਧਰ।
ਆ ਜਿੰਨੇ ਮੇਰੇ ਵੀਰ ਆ ਨਾ ਜੀ, ਲਾਈਨ ਅਪ ਹੋ ਕੇ ਖੜੋ, ਪਰਚੀਆਂ ਹੱਥਾਂ 'ਚ ਹੋਣੀਆਂ ਚਾਹੀਦੀਆਂ ਤੁਹਾਡੇ।
ਲੈ ਜਾਣ ਦੇ, ਜਾ ਭੱਜ ਓਏ, ਜਾ ਲੈ ਜਾ ਵੀਰੇ ਦਾ ਵਾਧਾ ਬਾਪੂ ਲੈ ਜਾਓ ਇੱਧਰ। ਉਹ ਤੇਰੀ ਦਾ ਲੈ ਜਾ, ਲੈ ਜਾ, ਲੈ ਜਾ, ਲਾ ਵੀਰੇ ਫੜ, ਲੈ ਜਾ ਬਾਪੂ, ਲੈ ਜਾ, ਲੈ ਜਾ ਉੱਧਰ ਜਾ, ਜਾ ਵੀਰੇ ਜਾ, ਲੈ ਜਾਓ ਭੋਲੇ ਨੂੰ ਵੀ ਲੈ ਜਾਓ ਜੀ, ਇਹਦਾ ਵਜਨ ਨਹੀਂ ਆਉਣਾ। ਜਾਣ ਦੇ ਹੀਰਿਆ ਕਾਹਨੂੰ। 27 ਕਿਲੋ ਆ ਵੀਰੇ, ਲੈ ਜਾ।
33 ਕਿਲੋ ਆ ਜੀ। ਵੀਰੇ, ਆਪਾਂ ਇੱਧਰ ਆ ਜਾਓ ਜੀ, ਆ ਜਾਓ, ਆ ਜਾਓ ਵੀਰ ਬਣ ਕੇ, ਸਾਡੇ ਸਾਰੇ ਹੀ ਇੱਜ਼ਤਦਾਰ ਹੋ ਤੁਸੀਂ, ਵੀਰ ਬਣ ਕੇ ਆਪ ਹੀ ਜਾਣ ਦਿਓ।
7 ਕਿੱਲੋ ਵੱਧ ਗਿਆ।
ਵੀਰੇ, 15 ਕਿਲੋ ਤੋਂ 30 ਕਿਲੋ ਵਾਲੇ ਬੱਚੇ ਜਿਹੜੇ ਵੀ ਐਂਟਰ ਹੋਣ ਤੋਂ ਰਹਿੰਦੇ ਨੇ, ਜਲਦੀ ਆ ਜਾਓ ਵੀਰੇ। ਜਦੋਂ ਰਿੰਗ ਸਟਾਰਟ ਹੋ ਗਈ, ਬਾਅਦ ਚ ਨਾ ਭਾਈ ਬਣ ਕੇ, ਫਿਰ ਪੱਠਾਂ ਦਾ ਵੇਟ ਹੋਣ ਲੱਗ ਗਿਆ, ਫਿਰ ਬਾਅਦ ਚ ਬਹੁਤ ਦਿੱਕਤ ਆਊਗੀ।
ਇਹਨਾਂ ਨੂੰ ਕਿਹੜਾ ਕੈੜੇ।
15 ਤੋਂ 30 ਕਿਲੋ ਤੱਕ ਬਾਡੀ weight ਵਾਲੇ ਬੱਚੇ ਜਿਹੜੇ ਵੀ ਐਂਟਰ ਹੋਣ ਤੋਂ ਰਹਿੰਦੇ ਨੇ, ਵੀਰ ਬਣ ਕੇ ਅੰਦਰ ਐਂਟਰ ਹੋ ਜਾਓ। ਬਾਅਦ ਚ ਫੇਰ ਕਹੋਗੇ ਸਾਡੇ ਬੱਚੇ ਐਂਟਰ ਨਹੀਂ ਹੋਏ ਜੀ, ਆਹ ਦਿੱਕਤ ਆ ਜੀ, ਆਹ ਦਿੱਕਤ ਆ। ਇੱਕ ਵੀਰ ਬਣ ਕੇ ਜਿੰਨੇ ਵੀ ਬੱਚੇ ਐਂਟਰ ਹੋਏ ਆ, ਖੀਰੇ ਬੱਚੇ ਹੋਣੇ ਚਾਹੀਦੇ ਨੇ, ਦੋ ਦੰਦ ਕੋਈ ਨਾ ਹੋਵੇ ਸਾਰਿਆਂ ਦੇ ਦੰਦ, ਫਿਰ ਬਾਅਦ ਚ ਟਾਈਮ ਬਹੁਤ ਖਰਾਬ ਹੁੰਦਾ। ਜਿੰਨੇ ਵੀ ਬੱਚੇ 30 ਕਿਲੋ ਦੇ ਬਾਡੀ weight ਵਾਲੇ ਨੇ, ਉਹ ਖੀਰੇ ਬੱਚੇ ਚਾਹੀਦੇ ਨੇ ਬਾਈ ਆਪਾਂ ਨੂੰ।
ਬਾਈ ਜੀ ਮਨਪ੍ਰੀਤ ਸਿੰਘ, ਕੰਡਾ ਚੱਕ ਕੇ ਇੱਧਰ ਲਿਆਓ, ਲਿਆਓ। ਪੱਠਾਂ ਦਾ ਵੇਟ ਕਰਕੇ ਇੱਕ ਸਾਈਡ ਲਾਈਏ, ਇੱਥੇ ਬੰਦ ਕਰਕੇ ਚੱਕ ਲਿਆ। ਅਮਨਾ ਨਾਨੂ ਵਾਲੀ ਇੱਧਰ ਆ ਜਾਓ।